Public Guardian News ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਦੇ ਨਿਊ ਮੁੱਲਾਂਪੁਰ ਤੋਂ ਆ ਰਹੀ ਹੈ, ਜਿੱਥੇ ਮੁੱਲਾਂਪੁਰ ਵਿੱਚ ਸਪੈਸ਼ਲ ਸੈੱਲ ਅਤੇ ਗੈਂਗਸਟਰ ਵਿਚਾਲੇ ਮੁੱਠਭੇੜ ਹੋਈ ਹੈ। ਇਸ ਦੌਰਾਨ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ। ਇਹ ਦੋਵੇਂ ਅਪਰਾਧੀ ਹਾਲ ਹੀ ਵਿੱਚ ਮੋਹਾਲੀ ਦੇ ਖਰੜ ਸ਼ਹਿਰ ਵਿੱਚ ਹੋਏ ਬਾਉਂਸਰ ਮਨੀ ਦੇ ਕਤਲ ਵਿੱਚ ਸ਼ਾਮਿਲ ਸਨ। ਦੋਹਾਂ ਨੂੰ ਗੋਲੀ ਲੱਗੀ ਹੈ। ਪੁਲਿਸ ਨੇ ਉਹਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਹੈ। ਜਾਣਕਾਰੀ ਅਨੁਸਾਰ ਬੀਤੇ ਦਿਨ ਮੋਹਾਲੀ ਦੇ ਪਿੰਡ ਚੰਦੋ ਵਿਖੇ ਹੋਏ ਸਨੀ ਬਾਉਂਸਰ ਦੇ ਕਤਲ ਮਾਮਲੇ ਵਿੱਚ ਇਹ ਬਦਮਾਸ਼ ਸ਼ਾਮਿਲ ਸਨ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਬਾਈਕ ਤੇ ਜਾ ਰਹੇ ਸਨ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਬਦਮਾਸ਼ਾਂ ਨੇ ਪੁਲਿਸ ਉੱਤੇ ਫਾਇਰਿੰਗ ਕਰ ਦਿੱਤੀ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ। ਪੁਲਿਸ ਕਾਰਵਾਈ ਵਿੱਚ ਇੱਕ ਮੁਲਜ਼ਮ ਦੇ ਲੱਤ ਅਤੇ ਦੂਜੇ ਦੀ ਵੱਖੀ ਵਿੱਚ ਗੋਲੀਆਂ ਲੱਗੀਆਂ ਨੇ। ਦੋਵੇਂ ਮੋਹਾਲੀ ਜ਼ਿਲ੍ਹੇ ਦੇ ਵਸਨੀਕ ਦੱਸੇ ਜਾਂਦੇ ਨੇ, ਜਿਨ੍ਹਾਂ ਨੇ 2 ਦਿਨ ਪਹਿਲਾਂ ਬਾਉਂਸਰ ਨੂੰ ਗੋਲੀ ਮਾਰ ਦਿੱਤੀ ਸੀ। ਪੁਲਿਸ ਨੇ ਦੋਵਾਂ ਨੂੰ 48 ਘੰਟਿਆਂ ਵਿੱਚ ਗ੍ਰਿਫਤਾਰ ਕਰ ਲਿਆ। ਮੁਕਾਬਲੇ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਵਿਕਰਮ ਰਾਣਾ ਉਰਫ ਹੈਪੀ ਵਾਸੀ ਪਿੰਡ ਤਿਓੜ ਅਤੇ ਕਰਨ ਸਿੰਘ ਵਾਸੀ ਖਰੜ ਵਜੋਂ ਦੱਸੀ ਜਾ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ ਏ। ਮੁੱਲਾਂਪੁਰ ਦੇ ਵਿੱਚ ਸਪੈਸ਼ਲ ਸੈੱਲ ਅਤੇ ਗੈਂਗਸਟਰ ਵਿਚਾਲੇ ਮੁੱਠਭੇੜ ਹੋਈ ਹੈ। ਇਸ ਦੌਰਾਨ ਗੈਂਗਸਟਰਾਂ ਦੀਆਂ ਲੱਤਾਂ ਵਿੱਚ ਗੋਲੀਆਂ ਲੱਗੀਆਂ ਨੇ। ਜਾਣਕਾਰੀ ਮਿਲੀ ਹੈ ਕਿ ਮੁਲਜ਼ਮ ਬਾਈਕ ਤੇ ਜਾ ਰਹੇ ਸੀ। ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫਾਇਰਿੰਗ ਕੀਤੀ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ, ਜਿਸ ਵਿੱਚ ਇੱਕ ਮੁਲਜ਼ਮ ਦੀ ਲੱਤ ਅਤੇ ਦੂਜੇ ਦੀ ਵੱਖੀ ਦੇ ਵਿੱਚ ਗੋਲੀ ਲੱਗੀ ਹੈ। ਦੋਵੇਂ ਮੋਹਾਲੀ ਜ਼ਿਲ੍ਹੇ ਦੇ ਵਸਨੀਕ ਦੱਸੇ ਜਾਂਦੇ ਨੇ। ਤਾਂ ਵੱਡੀ ਖਬਰ ਮੋਹਾਲੀ ਤੋਂ ਆ ਰਹੀ ਹੈ, ਜਿੱਥੇ ਬਾਉਂਸਰ ਨੂੰ ਗੋਲੀਆਂ ਮਾਰਨ ਵਾਲੇ ਗੈਂਗਸਟਰ ਦਾ ਐਨਕਾਊਂਟਰ ਪੁਲਿਸ ਵੱਲੋਂ ਕੀਤਾ ਗਿਆ ਹੈ। ਤਾਂ ਮੁੱਲਾਂਪੁਰ 'ਚ ਸਪੈਸ਼ਲ ਸੈੱਲ ਅਤੇ ਗੈਂਗਸਟਰ ਵਿਚਕਾਰ ਇਹ ਮੁੱਠਭੇੜ ਹੋਈ ਹੈ। ਇਸ ਦੌਰਾਨ ਦੋਨੋਂ ਗੈਂਗਸਟਰਾਂ ਦੀਆਂ ਲੱਤਾਂ ਵਿੱਚ ਗੋਲੀਆਂ ਲੱਗੀਆਂ ਨੇ। ਤਾਂ ਮੁਲਜ਼ਮ ਬਾਈਕ ਤੇ ਜਾ ਰਹੇ ਸੀ। ਇਸ ਦੌਰਾਨ ਪੁਲਿਸ ਨਾਲ ਉਹਨਾਂ ਦੀ ਮੁੱਠਭੇੜ ਹੋਈ ਹੈ। ਤਾਂ ਦੱਸ ਦਈਏ ਕਿ 2 ਦਿਨ ਪਹਿਲਾਂ ਬਾਉਂਸਰ ਨੂੰ ਗੋਲੀ ਮਾਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਤੇ 48 ਘੰਟਿਆਂ ਦੇ ਵਿੱਚ ਹੀ ਪ੍ਰਸ਼ਾਸਨ ਵੱਲੋਂ ਇਹ ਸਖਤ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਸੀ, ਆਓ ਵੇਖਦੇ ਹਾਂ।
ਡੀਐਸਪੀ ਸਾਹਿਬ, ਜਿਹੜਾ ਐਨਕਾਊਂਟਰ ਹੋਇਆ, ਇਹਦਾ ਬੈਕਗ੍ਰਾਉਂਡ ਕੀ ਸੀਗਾ ਜੀ?
ਬੇਸਿਕਲੀ ਇਹ ਦੋ ਗੈਂਗਸ ਦੀ ਆਪਣੀ ਰਾਈਵਲਰੀ ਹੈਗੀ ਹੈ। ਜਿਹੜਾ ਪਰਸੋਂ ਲੜਕਾ ਮਰਿਆ ਹੈ ਮਣੀ ਰਾਣਾ, ਤਿਊੜ ਦਾ ਰਹਿਣ ਵਾਲਾ, ਇੱਕ ਕੇਸ ਦੇ ਵਿੱਚ ਇਹ ਨਾਮਜ਼ਦ ਸੀਗਾ। 2017 2015 ਦੀ ਇੱਕ ਫਾਇਰਿੰਗ ਕੇਸ ਸੀਗਾ, ਜਿਹਦੇ ਵਿੱਚ ਇੱਕ ਮੀਤ ਬਾਉਂਸਰ ਸੀਗਾ, ਉੱਤੇ ਫਾਇਰਿੰਗ ਕੀਤੀ ਗਈ ਸੀ, ਜਿਹਦੇ ਵਿੱਚ ਅਕਿਲ ਨਾਮ ਦੇ ਲੜਕੇ ਦੇ ਗੋਲੀਆਂ ਲੱਗੀਆਂ ਸੀਗੀਆਂ ਔਰ ਉਹਦੇ ਵਿੱਚ ਇੱਕ ਗਗਨ ਨਾਮ ਦਾ ਲੜਕਾ ਵੀ ਨਾਮਜ਼ਦ ਸੀਗਾ। ਔਰ ਇਹਨਾਂ ਦਾ ਕ੍ਰਿਮੀਨਲ ਹਿਸਟਰੀ ਹੋਣ ਕਰਕੇ ਮੀਤ ਦੇ ਨਾਲ ਲੱਕੀ ਗੈਂਗ ਜਿਹੜਾ ਉਹ ਸਿੰਪਥੀ ਰੱਖਦਾ ਸੀਗਾ। ਉਸ ਨੂੰ ਬੇਸ ਬਣਾਉਂਦਿਆਂ ਹੋਇਆਂ ਜਿਹੜਾ ਲੱਕੀ ਗੈਂਗ ਦੇ ਜਿਹੜੇ ਐਕਟਿਵ ਗੈਂਗਸਟਰਸ ਨੇ, ਉਹ ਇਸ ਜਿਹੜਾ ਮਰਡਰ ਦੀ ਪਿਛਲੇ ਇੱਕ ਮਹੀਨੇ ਤੋਂ ਪਲੈਨਿੰਗ ਕਰ ਰਹੇ ਸੀਗੇ।
ਔਰ ਇਹਨਾਂ ਨੇ ਪਰਸੋਂ ਜਿਹੜਾ ਇਹ ਦੋ ਬੰਦੇ ਹਾਇਰ ਕਰਕੇ ਜਿਹੜਾ ਇਹ ਮਰਡਰ ਜਿਹੜਾ ਕਰਵਾਇਆ।
ਗੈਂਗ ਦੇ ਨਾਲ ਕਿੰਨੇ ਕੁ ਪੁਰਾਣੇ ਸੰਬੰਧ ਨੇ ਇਹਨਾਂ ਦੇ? ਹੋਰ ਵਾਰਦਾਤ, ਹੋਰ ਬੈਕਗ੍ਰਾਉਂਡ ਵੀ ਹੈਗਾ ਜੀ ਕ੍ਰਿਮੀਨਲ ਕੋਈ ਇਹਨਾਂ ਦਾ?
ਜਿਹੜਾ ਕਿਰਨ ਨਾਮ ਦਾ ਲੜਕਾ ਹੈਗਾ, ਇਹਦਾ ਜੈਪਾਲ ਗੈਂਗ ਦੇ ਨਾਲ ਜਿਹੜਾ ਸਬੰਧ ਜਿਹੜਾ ਸਾਡੇ ਧਿਆਨ 'ਚ ਆਇਆ ਸੀਗਾ ਔਰ ਤਾਂ ਹੀ ਜਿਹੜਾ ਹੈਸ਼ਟੈਗ ਵੀ ਜਿਹੜੀ ਕੱਲ੍ਹ ਜ਼ਿੰਮੇਵਾਰੀ ਵਾਲੀ ਪੋਸਟ ਹੈਗੀ ਆ, ਉਹ 'ਚ ਜੈਪਾਲ ਗੈਂਗ ਦਾ ਜਿਹੜਾ ਵੇਰਵਾ ਦਿੱਤਾ ਗਿਆ।
ਤੇ ਵੈਪਨ ਕਿਸ ਤਰ੍ਹਾਂ ਇਹਨਾਂ ਨੂੰ ਮੁਹੱਈਆ ਹੋਏ ਆ? ਕੋਈ ਫਾਈਨੈਂਸ਼ੀਅਲੀ ਹੈਲਪ ਵਗੈਰਾ?
ਵੈਪਨ ਬਾਰੇ ਸਾਡਾ ਪਹਿਲਾਂ ਤੋਂ ਹੀ ਵੈਪਨ ਜਿੱਥੋਂ ਸੋਰਸ ਹੋਏ ਆ, ਇਹ ਸਾਰੀ ਚੀਜ਼ ਦੇ ਉੱਤੇ ਸਾਡਾ ਧਿਆਨ ਹੈਗਾ ਹੈ ਔਰ ਜਲਦ ਜਿਹੜਾ ਅਸੀਂ Media ਨਾਲ ਇਸ ਸੰਬੰਧੀ ਜਿਹੜਾ ਸ਼ੇਅਰ ਕਰਾਂਗੇ।
ਹੂੰ
ਇਹਨਾਂ ਨੂੰ ਕੋਈ ਬੈਕਅਪ ਵੀ ਸੀਗਾ ਜੀ ਫਾਈਨੈਂਸ਼ੀਅਲੀ ਕੋਈ?
ਇਹ ਬਾਹਰ ਬੈਠੇ ਜਿਹੜੇ ਗੈਂਗਸਟਰਸ ਨੇ ਜੀ, ਲੱਕੀ ਪਟਿਆਲ, ਉਹੀ ਇਹਨਾਂ ਨੂੰ ਫਾਈਨੈਂਸ ਕਰ ਰਿਹਾ ਸੀਗਾ। ਔਰ ਜਿਹੜੀ ਰੈਕੀ ਵਾਲੀ ਗੱਲ ਹੈਗੀ ਹੈ, ਜਿਹੜਾ ਹੈਪੀ ਲੜਕਾ ਹੈ, ਇਹ ਜਿਹੜਾ ਵਿਕਟਿਮ ਹੈ ਉਹਦੇ ਹੀ ਪਿੰਡ ਦਾ ਹੈ। ਰੈਕੀ ਔਰ ਸਾਰੀ ਇਨਫੋਰਮੇਸ਼ਨ ਜਿਹੜੀ ਹੈਪੀ ਦੁਆਰਾ ਜਿਹੜੀ ਮੁਹੱਈਆ ਕਰਾਈ ਗਈ।
ਇਹਨਾਂ ਦੇ ਕਿੰਨੀਆਂ ਗੋਲੀਆਂ ਲੱਗੀਆਂ ਜੀ ਤੇ ਇਹਨਾਂ ਨੇ ਪੁਲਿਸ ਤੇ ਕੋਈ ਜਵਾਬੀ ਫਾਇਰ ਵੀ ਕੀਤੇ ਨੇ ਜੀ?
ਜਵਾਬੀ ਫਾਇਰ ਪੁਲਿਸ ਵੱਲੋਂ ਕੀਤਾ ਗਿਆ ਜੀ। ਇਹਨਾਂ ਨੇ ਜਿਹੜੇ ਪਹਿਲੇ ਜਿਹੜੇ ਫਾਇਰ ਇਹਨਾਂ ਵੱਲੋਂ ਕੀਤੇ ਗਏ ਸੀਗੇ, ਟੋਟਲ 2 ਤੋਂ 3 ਫਾਇਰ, ਜਿਹੜੇ 3 ਫਾਇਰ ਦੇ ਕਰੀਬ ਇਹਨਾਂ ਵੱਲੋਂ ਕੀਤੇ ਗਏ ਔਰ ਜਵਾਬੀ ਫਾਇਰਿੰਗ ਜਦੋਂ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਫਾਇਰਿੰਗ ਕੀਤੀ ਹੈ, ਇਹਨਾਂ ਦੇ ਬੁਲਟ ਇੰਜਰੀਜ਼ ਜਿਹੜੀਆਂ ਆਈਆਂ।
ਹੂੰ ਸਰ, ਮੋਟਰਸਾਈਕਲ ਤਾਂ ਇਹ ਮਿਲਿਆ ਹੀ ਮਿਲਿਆ, ਇਹ ਗੱਡੀ ਦਾ ਕੀ ਸੀਨ ਹੈ?
ਜਾਂ
ਗੱਡੀ ਸਾਡੀ ਆਪਣੀ ਹੈ ਜੀ, ਸਟਾਫ ਦੀ, ਇੰਸਪੈਕਟਰ ਸਾਹਿਬ ਦੀ ਗੱਡੀ ਹੈ। ਇਸ ਗੱਡੀ ਦੇ ਮਦਦ ਨਾਲ ਇਹਨਾਂ ਨੂੰ ਰੋਕਿਆ ਗਿਆ ਔਰ ਜਿਹੜਾ ਮੋਟਰਸਾਈਕਲ ਹੈ ਇਹ ਕੱਲ੍ਹ ਵਾਰਦਾਤ 'ਚ ਵਰਤਿਆ ਗਿਆ ਔਰ ਜਿਹੜਾ ਦੋਸ਼ੀ ਹੈਪੀ ਹੈਗਾ ਹੈ, ਉਹਦੇ ਚਾਚੇ ਦੇ ਮੁੰਡੇ ਦਾ ਮੋਟਰਸਾਈਕਲ ਹੈ।
ਹੂੰ।
ਸਰ, ਦੋਸ਼ੀਆਂ ਦਾ ਰਹਿਣ ਵਾਲੇ ਕਿੱਥੋਂ ਦੇ ਨੇ ਕੁਝ ਇਨੀਸ਼ੀਅਲ?
ਇੱਕ ਤਿਊੜ ਦਾ ਜੀ, ਜਿਵੇਂ ਮੈਂ ਦੱਸਿਆ ਤੁਹਾਨੂੰ, ਜਿਹੜਾ ਦੂਜਾ ਲੜਕਾ ਹੈਗਾ ਹੈ, ਇਹ ਖਰੜ ਦਾ ਰਹਿਣ ਵਾਲਾ ਜਿਹੜਾ ਕਿਰਨ ਧਨੋਆ ਜੀ।
ਹੂੰ ਹੂੰ ਜੀ, ਧੰਨਵਾਦ ਜੀ।
Okay sir.
ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਅਪਡੇਟਸ ਲਈ ਬਣੇ ਰਹੋ ਸਾਡੇ ਨਾਲ ਤੇ ਵੇਖਦੇ ਰਹੋ Public Guardian News.